ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ। ਜੋ ਕਿ ਜਸਵਿੰਦਰ ਭੱਲਾ ਬਹੁਤ ਹੀ ਵਧੀਆ ਕਲਾਕਾਰ ਸੀ, ਦੁਨੀਆ ਨੂੰ ਖੁਸ਼ ਰੱਖਦੇ ਸੀ ਹਾਸੀ ਮਜ਼ਾਕ ਨਾਲ ਤੇ ਬਹੁਤ ਹੀ ਵਧੀਆ ਕਲਾਕਾਰ ਸੀਗੇ, ਕਿਉਂਕਿ ਉਹ ਰੱਬ ਨੂੰ ਪਿਆਰੇ ਹੋ ਗਏ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਦੱਬ ਕੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬਰ ਕਰ ਦਿਓ ਤੇ ਵੀਡੀਓ ਨੂੰ ਵਾਲੋ ਵਿਚਾਲੋ ਸਕਿੱਪ ਨਾ ਕਰੋ ਤੇ ਐਂਡ ਤੱਕ ਬਣੇ ਰਹੋ।
ਕੱਲ੍ਹ ਪੰਜਾਬ ਦੇ ਮਸ਼ਹੂਰ ਕਮੇਡੀਅਨ ਅਤੇ ਫਿਲਮੀ ਅਦਾਕਾਰ ਜਸਵਿੰਦਰ ਭੱਲਾ ਦਾ ਅੰਤਮ ਸੰਸਕਾਰ ਕੀਤਾ ਗਿਆ। ਅੰਤਮ ਸੰਸਕਾਰ ਸਮੇਂ ਕਈ ਪੰਜਾਬੀ ਫਿਲਮ ਦੀਆਂ ਮਹਾਨ ਹਸਤੀਆਂ ਵੱਲੋਂ ਸ਼ਿਰਕਤ ਕੀਤੀ ਗਈ, ਚਾਹੇ ਉਹ ਗਿੱਪੀ ਗਰੇਵਾਲ ਨੇ, ਬੀਨੋ ਢਿੱਲੋਂ ਹੈ, ਕਰਮਜੀਤ ਅਨਮੋਲ ਹੈ, ਇਵਨ ਦੋ ਕਈ ਫਿਲਮਾਂ ਦੇ ਡਾਇਰੈਕਟਰ, ਕਈ ਗਾਇਕ, ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਸ਼ਿਰਕਤ ਕੀਤੀ ਗਈ। ਅੰਤਮ ਸ਼ਰਧਾਂਜਲੀ ਦਿੰਦੇ ਸਮੇਂ ਹਰ ਇੱਕ ਦੀ ਜਿਹੜੀ ਹੈ ਅੱਖ ਨਮ ਹੋਈ, ਹਰੇਕ ਦੀ ਅੱਖ ਦੇ ਵਿੱਚੋਂ ਹੰਝੂ ਵਗੇ। ਕੱਲੇ ਉੱਥੇ ਬੈਠੇ ਲੋਕਾਂ ਦੇ ਜਾਂ ਉੱਥੇ ਸ਼ਿਰਕਤ ਕੀਤੇ ਲੋਕਾਂ ਦੇ ਹੰਝੂ ਨਹੀਂ ਵਗੇ, ਪੰਜਾਬ ਦੇ ਲੋਕ ਜਸਵਿੰਦਰ ਭੱਲਾ ਜਿਨ੍ਹਾਂ ਨੇ ਜਿਹੜੇ ਕਮੇਡੀ ਸੁਣਦੇ ਸੀ, ਕਿਉਂਕਿ ਪੰਜਾਬੀ ਅਤੇ ਮਾਂ ਬੋਲੀ ਨੂੰ ਜਸਵਿੰਦਰ ਭੱਲਾ ਦੀ ਇੱਕ ਵੱਡੀ ਦੇਣ ਹੈ। ਕਮੇਡੀ ਜ਼ੀਰੋ ਤੋਂ ਉੱਪਰੇ ਲੈ ਕੇ ਉੱਪਰੇ ਲੈਵਲ ਤੱਕ ਲੈ ਕੇ ਜਾਣਾ ਇਹ ਜਸਵਿੰਦਰ ਭੱਲਾ ਤੋਂ ਕੋਈ ਬਿਹਤਰ ਨਹੀਂ ਜਾਣ ਦਿੰਦਾ। ਚਾਚਾ ਚਤਰਾ ਦੇ ਨਾਮ ਨਾਲ ਜਾਣੇ ਜਾਂਦੇ ਸੀ, ਕਈ ਫਿਲਮਾਂ ਦੇ ਵਿੱਚ ਕੰਮ ਕੀਤਾ, ਕਈ ਉਹਨਾਂ ਦੇ ਡਾਇਲੌਗ ਵਰਲਡ ਵਾਈਡ ਫੇਮਸ ਹੋਏ। ਲੇਕਿਨ ਆ ਪਿਛਲੇ ਦਿਨਾਂ ਵਿੱਚ ਉਹਨਾਂ ਦੀ ਮੌਤ ਹੋ ਗਈ। ਕੱਲ੍ਹ ਉਹਨਾਂ ਦਾ ਅੰਤਮ ਸੰਸਕਾਰ ਹੋਇਆ, ਲੇਕਿਨ ਅੰਤਮ ਸੰਸਕਾਰ ਤੋਂ ਬਾਅਦ ਕਿਹੜੇ ਲੋਕਾਂ ਨੇ ਭੰਗੜੇ ਪਾਏ, ਕਿਹੜੇ ਲੋਕਾਂ ਨੂੰ ਇਹ ਵੀ ਭੁੱਲ ਗਿਆ ਕਿ ਅੱਜ ਅਸੀਂ ਹੁਣੇ-ਹੁਣੇ ਪੰਜਾਬ ਦੇ ਮਸ਼ਹੂਰ ਕਮੇਡੀਅਨ ਲਿਵਿੰਗ ਲੈਜੈਂਡ ਜਸਵਿੰਦਰ ਭੱਲਾ ਦਾ ਅੰਤਮ ਸੰਸਕਾਰ ਕਰਕੇ ਆਏ ਹਾਂ। ਉਹਨਾਂ ਨੇ ਠੁਮਕੇ ਵੀ ਮਾਰੇ, ਉਹਨਾਂ ਨੇ ਬੋਲੀਆਂ ਵੀ ਪਾਈਆਂ ਅਤੇ ਉਹਨਾਂ ਨੇ ਸਟੇਜਾਂ ਉੱਤੇ ਭੰਗੜੇ ਵੀ ਪਾਏ। ਇਹ ਹੈ ਸਾਡੇ ਪੰਜਾਬੀਆਂ ਦੀ ਦੇਣ ਅਤੇ ਸਾਡੇ ਪੰਜਾਬੀ ਕਲਾਕਾਰਾਂ ਦਾ ਰਵੱਈਆ। ਇੱਕ ਪਾਸੇ ਤਾਂ ਰੋਂਦੇ ਨੇ, ਚੀਕਾਂ ਮਾਰਦੇ ਨੇ ਕਿ ਜਸਵਿੰਦਰ ਭੱਲਾ ਨੂੰ ਇਸ ਦੁਨੀਆ ਤੋਂ ਨਹੀਂ ਜਾਣਾ ਚਾਹੀਦਾ ਸੀ, ਹਾਲੇ ਵੀ ਉਹਨਾਂ ਨੇ ਬਹੁਤ ਕੁਝ ਪੰਜਾਬੀ ਫਿਲਮ ਇੰਡਸਟਰੀ, ਪੰਜਾਬੀ ਸੱਭਿਆਚਾਰ ਅਤੇ ਪੰਜਾਬ ਦੇ ਲੋਕਾਂ ਵਾਸਤੇ ਕਰਨਾ ਸੀ। ਲੇਕਿਨ ਅੰਤਮ ਸੰਸਕਾਰ ਤੋਂ ਬਾਅਦ ਇਹਨਾਂ ਐਕਟਰਾਂ, ਇਹਨਾਂ ਗਾਇਕਾਂ ਵੱਲੋਂ ਕਿਉਂ ਭੰਗੜੇ ਪਾਏ ਗਏ? ਪਹਿਲਾਂ ਆਪਾਂ ਗੱਲਬਾਤ ਸੁਣਦੇ ਹਾਂ ਕਿ ਪੱਤਰਕਾਰ ਨੇ ਇਸ ਦੇ ਖੁਲਾਸੇ ਕੀਤੇ।
ਅੱਜ ਉਹਨੇ ਲੁੱਡੀਆਂ ਪਾਉਣਗੇ, ਭੰਗੜੇ ਪਾਉਣਗੇ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ, ਸੰਸਕਾਰ ਦੇ ਲੋਕ।
ਫਿਲਮ ਫੇਅਰ ਅਵਾਰਡ ਤੇ ਪਹੁੰਚ ਰਹੇ ਨੇ। ਇਹਨਾਂ ਨੂੰ ਸੋਚਣਾ ਚਾਹੀਦਾ ਹੈ ਵੀ ਹਿੰਦੁਸਤਾਨ ਦਾ ਐਡਾ ਮਹਿਨਾਜ਼ ਜਿਹੜਾ ਸੀ ਐਕਟਰ ਮਰ ਗਿਆ ਅੱਜ, ਉੱਥੇ ਜਾ ਕੇ ਮਗਰਮੱਛ ਦੇ ਹੰਝੂ ਵਹਾ ਕੇ ਆਏ ਨੇ, ਰੋ ਪਿੱਟ ਕੇ ਆਏ ਨੇ ਜੀ, ਬਹੁਤ ਵੱਡਾ ਹੀਰਾ ਚਲਾ ਗਿਆ। ਆਹ ਹੀਰੇ ਨੂੰ ਸ਼ਰਧਾਂਜਲੀਆਂ ਦੇ ਰਹੇ ਨੇ ਪੀਸੀਏ ਸਟੇਡੀਅਮ ਦੇ ਵਿੱਚ, ਅੱਜ ਇਹ ਮਜਮਾ ਲਾ ਰਹੇ ਨੇ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਕਲਾਕਾਰਾਂ ਨੂੰ ਜਿਹੜੇ ਅੱਜ ਅਵਾਰਡ ਲੈਣ ਆਉਣਗੇ। ਮੇਰੇ ਹਿਸਾਬ ਦੇ ਨਾਲ ਸਭ ਤੋਂ ਵੱਧ ਲਾਹਨਤ ਜਿਹੜੀ ਹੈ ਉਹਨਾਂ ਲੋਕਾਂ ਨੂੰ ਪੈਣੀ ਚਾਹੀਦੀ ਹੈ ਔਰ ਉਹਨਾਂ ਨੂੰ ਬਾਈਕਾਟ ਕਰਨਾ ਚਾਹੀਦਾ ਸੀ ਅੱਜ ਦੇ ਸ਼ੋਅ ਦਾ, ਜਾਂ ਰਿਕੁਐਸਟ ਕਰਨੀ ਚਾਹੀਦੀ ਸੀ ਕਿ ਭਾਈ ਜਸਵਿੰਦਰ ਭੱਲਾ ਮਰ ਗਿਆ ਅੱਜ, ਅੱਜ ਇਹ ਸ਼ੋਅ ਨਹੀਂ ਹੋਣਾ ਚਾਹੀਦਾ। ਕੀ ਫਾਇਦਾ? ਕੱਲ੍ਹ ਵੀ ਉਹਦੇ ਅੰਤਮ ਦਰਸ਼ਨਾਂ ਵਾਸਤੇ ਸਵੇਰੇ ਜਾ ਕੇ ਆਏ ਨੇ, ਕੱਲਾ ਕੱਲਾ ਸਟਾਰ ਜਾ ਕੇ ਆਇਆ। ਅੱਜ ਉਹੀ ਸਟਾਰ ਆ ਹੁਣ ਅੱਧਾ ਘੰਟਾ ਠਹਿਰ ਜਾਓ, ਇੱਥੇ ਨਾਚ ਹੋਣੇ ਨੇ, ਇੱਥੇ ਉਹੀ ਹਨੀ ਸਿੰਘ ਹੈ, ਉਹੀ ਨੀਰੂ ਬਾਜਵਾ, ਸਾਰੇ ਨੱਚਣਾ ਇੱਥੇ ਆ ਕੇ। ਇਸ ਕਰਕੇ ਇਹਨਾਂ ਨੂੰ ਜਿਹੜੀਆਂ ਇਹ ਕਲਾਕਾਰਾਂ ਦਾ ਜਿਹੜਾ ਦੋਗਲਾ ਚਿਹਰਾ ਹੈ ਔਰ ਖਾਸ ਕਰਕੇ ਇਹ ਫਿਲਮ ਫੇਅਰ ਅਵਾਰਡ ਵਾਲਿਆਂ ਦਾ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਐਡਾ ਮਿਸਯੂਜ਼ ਯਾਰ, ਇਹਨੂੰ ਰੈੱਡ ਕਾਰਪੇਟ ਕਹਿੰਦੇ ਨੇ। ਇਹ ਬੰਬੇ ਤੋਂ ਆਏ ਨੇ ਸ਼ੋਅ ਕਰਨ ਵਾਸਤੇ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਰੈੱਡ ਕਾਰਪੇਟ ਹੁੰਦਾ ਕੀ ਹੈ। ਨਾ ਤੁਸੀਂ ਕੋਈ ਡਾਇਸ ਲਾਇਆ, ਨਾ ਮਾਈਕ ਰੱਖਣ ਦੀ ਕੋਈ ਜਗ੍ਹਾ ਹੈ, ਨਾ ਪੱਤਰਕਾਰ ਦੇ ਖੜਨ ਦੀ ਕੋਈ ਜਗ੍ਹਾ ਹੈ, ਨਾ ਉਹਨੂੰ ਪੀਣ ਨੂੰ ਪਾਣੀ ਹੈ। ਇਹ ਤਾਂ ਸਾਰੇ ਸਜ ਧਜ ਕੇ ਆਏ ਨੇ ਵੀ ਚਲੋ ਫਿਲਮ ਫੇਅਰ ਅਵਾਰਡ ਚੱਲੇ ਆ। ਆਹ ਬੰਨ੍ਹਦੇ ਇੱਕ ਆਹ ਕਾਲੇ ਕਾਲੇ ਬੈਂਡ ਦੇ ਬੰਨ੍ਹਦੇ, ਚਲੋ ਜੀ ਰੈੱਡ ਕਾਰਪੇਟ ਤੇ। ਔਰ ਦੂਜੀ ਸਭ ਤੋਂ ਵੱਡੀ ਗੱਲ, ਸਾਨੂੰ ਸ਼ੋਅ ਵੇਖਣ ਦਾ ਹੱਕ ਨਹੀਂ, ਅਸੀਂ ਮੀਡੀਆ ਵਾਲੇ।
ਇੱਥੇ ਇੱਕ ਪੱਤਰਕਾਰ ਵੱਲੋਂ ਖੁਲਾਸੇ ਕੀਤੇ ਜਾ ਰਹੇ ਨੇ ਕਿ ਇੱਕ ਪਾਸੇ ਸੰਸਕਾਰ ਕੀਤਾ ਗਿਆ ਤੇ ਦੂਸਰੇ ਪਾਸੇ ਜਿਹੜੀਆਂ ਹਸਤੀਆਂ ਅੰਤਮ ਸੰਸਕਾਰ ਤੇ ਪਹੁੰਚੀਆਂ ਸੀ, ਉਹ ਫਿਲਮ ਫੇਅਰ ਅਵਾਰਡ ਤੇ ਜਾ ਰਹੀਆਂ ਨੇ, ਜਿੱਥੇ ਉਹ ਨੱਚਣਗੀਆਂ, ਲੱਕ ਮਟਕਾਉਣਗੇ ਤੇ ਜਿੱਥੇ ਉਹ ਫਿਲਮ ਫੇਅਰ ਅਵਾਰਡ ਵੀ ਲੈਣਗੇ। ਕੀ ਇਹ ਪ੍ਰੋਗਰਾਮ ਮੁਲਤਵੀ ਨਹੀਂ ਕੀਤਾ ਜਾ ਸਕਦਾ ਸੀ? ਪੱਤਰਕਾਰਾਂ ਪੱਤਰਕਾਰ ਵੱਲੋਂ ਲਾਹਨਤਾਂ ਪਾਈਆਂ ਗਈਆਂ, ਚਾਹੇ ਉਹ ਨੀਰੂ ਬਾਜਵਾ ਹੈ, ਚਾਹੇ ਉਹ ਗਿੱਪੀ ਗਰੇਵਾਲ ਹੈ, ਚਾਹੇ ਉਹ ਬਿੰਨੋ ਢਿੱਲੋਂ ਹੈ, ਚਾਹੇ ਉਹ ਅਮਰਿੰਦਰ ਗਿੱਲ ਹੈ, ਜਿਨ੍ਹਾਂ ਜਿਨ੍ਹਾਂ ਨੇ ਫਿਲਮੀ ਫਿਲਮ ਫੇਅਰ ਅਵਾਰਡ ਦੇ ਵਿੱਚ ਸ਼ਿਰਕਤ ਕਰਨੀ ਸੀ। ਉਹਨਾਂ ਨੇ ਕਿਹਾ ਕਿ ਇੱਕ ਪਾਸੇ ਪੰਜਾਬ ਦੀ ਅੱਖ ਨਮਨ ਹੈ, ਪੰਜਾਬ ਸੋਗ ਮਨਾ ਰਿਹਾ ਹੈ ਜਸਵਿੰਦਰ ਸਿੰਘ ਭੱਲਾ ਦੀ ਮੌਤ ਦਾ, ਤੇ ਦੂਸਰੇ ਪਾਸੇ ਇਹਨਾਂ ਫਿਲਮੀ ਕਲਾਕਾਰਾਂ ਦਾ, ਇਹਨਾਂ ਇਹਨਾਂ ਸਿੰਗਰਾਂ ਦਾ।